Pro Punjab Tv ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਕਰਮ ਸਿੰਘ। ਵੱਡੀ ਖਬਰ ਇਸ ਵੇਲੇ ਦੀ ਨਿਕਲ ਕੇ ਸਾਹਮਣੇ ਆ ਰਹੀ ਹੈ, ਪੀਆਰਟੀਸੀ ਤੇ ਪਨਬਸ ਵਾਲਿਆਂ ਦੀ ਅੱਜ ਹੜਤਾਲ ਰਹੇਗੀ। ਜੀ ਹਾਂ, ਜੇ ਘਰੋਂ ਤੁਸੀਂ ਨਿਕਲਣਾ ਹੈ, ਬਾਹਰ ਸਫ਼ਰ ਕਰਨਾ ਹੈ ਸਰਕਾਰੀ ਬੱਸਾਂ ਦੇ ਉੱਪਰ, ਤਾਂ ਫਿਰ ਤੁਸੀਂ ਜ਼ਰੂਰ ਦੇਖ ਲਿਓ ਗੌਰ ਨਾਲ ਇਹ ਖਬਰ, ਕਿਉਂਕਿ ਪਨਬਸ ਤੇ ਜੋ ਪੀਆਰਟੀਸੀ ਦੇ ਵੱਲੋਂ ਅੱਜ ਹੜਤਾਲ ਦਾ ਐਲਾਨ ਕੀਤਾ ਗਿਆ ਹੈ, ਕਿਉਂਕਿ ਅੱਜ ਦੁਪਹਿਰ ਬਾਰਾਂ ਵਜੇ ਤੋਂ ਬਾਅਦ ਨਹੀਂ ਚੱਲਣਗੀਆਂ ਬੱਸਾਂ। ਜਿੰਨੀਆਂ ਵੀ ਬੱਸਾਂ ਬਾਹਰ ਗਈਆਂ ਹੋਈਆਂ ਨੇ, ਆਊਟ ਆਫ ਸਟੇਸ਼ਨ ਗਈਆਂ ਹੋਈਆਂ ਨੇ, ਉਹ ਬੱਸਾਂ ਵੀ ਬੁਲਾ ਲਈਆਂ ਗਈਆਂ ਨੇ ਵਾਪਸ। ਤਾਂ ਮੁਲਾਜ਼ਮ ਜਥੇਬੰਦੀਆਂ ਦੀ ਦਸ ਵਜੇ ਮੀਟਿੰਗ ਦੀ ਗੱਲ ਦੱਸੀ ਜਾ ਰਹੀ ਹੈ। ਸਾਰੀਆਂ ਜਥੇਬੰਦੀਆਂ ਨੇ ਮੁਲਾਜ਼ਮਾਂ ਦੀ ਹੜਤਾਲ ਨੂੰ ਸਮਰਥਨ ਦੇ ਦਿੱਤਾ ਹੈ। ਪਨਬਸ ਤੇ ਪੀਆਰਟੀਸੀ ਬੱਸਾਂ ਦੀ ਅੱਜ ਹੜਤਾਲ ਹੈ। ਬਾਰਾਂ ਵਜੇ ਤੋਂ ਬਾਅਦ ਚੱਕਾ ਜਾਮ ਹੋ ਜਾਏਗਾ, ਸੜਕਾਂ ਤੇ ਦੌੜਦੀਆਂ ਨਜ਼ਰ ਨਹੀਂ ਆਉਣਗੀਆਂ ਤੁਹਾਨੂੰ ਪੰਜਾਬ ਦੇ ਵਿੱਚ ਪੀਆਰਟੀਸੀ ਤੇ ਪਨਬਸ, ਔਰ ਦੁਪਹਿਰ ਬਾਰਾਂ ਵਜੇ ਤੋਂ ਬਾਅਦ ਚੱਕਾ ਜਾਮ ਹੋ ਜਾਏਗਾ ਔਰ ਕੱਲ ਤੱਕ ਦੀ ਹੜਤਾਲ ਦੱਸੀ ਜਾ ਰਹੀ ਹੈ। ਔਰ ਮੁਲਾਜ਼ਮ ਜਥੇਬੰਦੀਆਂ ਨੇ ਮੀਟਿੰਗ ਦੇ ਵੀ ਦੱਸਿਆ ਜਾ ਰਿਹਾ ਕਿ ਦਸ ਵਜੇ ਮੀਟਿੰਗ ਵੀ ਹੋ ਸਕਦੀ ਹੈ ਸਰਕਾਰ ਦੇ ਨਾਲ। ਤਾਂ ਸਾਰੀਆਂ ਜਥੇਬੰਦੀਆਂ ਨੇ ਸਮਰਥਨ ਦੇ ਦਿੱਤਾ, ਜਿੰਨੀਆਂ ਵੀ ਮੁਲਾਜ਼ਮ ਜਥੇਬੰਦੀਆਂ ਨੇ ਪੀਆਰਟੀਸੀ ਤੇ ਪਨਬਸ ਦੀਆਂ, ਉਹਨਾਂ ਨੇ ਸਪੋਰਟ ਦੇ ਦਿੱਤਾ, ਸਮਰਥਨ ਦੇ ਦਿੱਤਾ। ਤਾਂ ਇਸ ਵੇਲੇ ਦੀ ਬੇਹੱਦ ਅਹਿਮ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਪੀਆਰਟੀਸੀ ਤੇ ਪਨਬਸ ਵਾਲਿਆਂ ਦੀ ਹੜਤਾਲ ਹੈ ਅੱਜ, ਔਰ ਬਾਰਾਂ ਵਜੇ ਤੋਂ ਬਾਰਾਂ ਵਜੇ ਤੋਂ ਇਹ ਹੜਤਾਲ ਸ਼ੁਰੂ ਹੋ ਜਾਏਗੀ। ਬਾਰਾਂ ਵਜੇ ਤੋਂ ਚੱਕਾ ਜਾਮ ਸ਼ੁਰੂ ਹੋ ਜਾਏਗਾ। ਜੇ ਤੁਸੀਂ ਸਫ਼ਰ ਕਰਨਾ ਹੈ ਭਾਈ ਸਰਕਾਰੀ ਬੱਸਾਂ ਦੇ ਉੱਪਰ, ਕਿਤੇ ਟਰੈਵਲ ਕਰਨਾ, ਤਾਂ ਤੁਸੀਂ ਜ਼ਰੂਰ ਗੌਰ ਨਾਲ ਦੇਖ ਲਿਓ ਇਹ ਖਬਰ, ਕਿਉਂਕਿ ਤੁਹਾਨੂੰ ਖੱਜਲ ਖੁਆਰੀ ਹੋ ਸਕਦੀ ਹੈ, ਤੁਸੀਂ ਪਰੇਸ਼ਾਨ ਹੋ ਸਕਦੇ ਹੋ। ਔਰ ਪਿਛਲੇ ਦਿਨੀ ਅਸੀਂ ਦੇਖਿਆ ਜਦੋਂ ਹੜਤਾਲਾਂ ਹੋਈਆਂ, ਪੀਆਰਟੀਸੀ ਵਾਲਿਆਂ ਨੇ ਜਦੋਂ ਹੜਤਾਲ ਕੀਤੀ ਤਾਂ ਉਸ ਵੇਲੇ ਫਿਰ ਲੋਕ ਬਹੁਤ ਪਰੇਸ਼ਾਨ ਹੋਏ, ਬਹੁਤ ਖੱਜਲ ਖੁਆਰੀ ਹੋਈ ਲੋਕਾਂ ਨੂੰ। ਪੀਆਰਟੀਸੀ ਵਾਲੇ ਕਹਿੰਦੇ ਕਿ ਸਾਡੀਆਂ ਮੰਗਾਂ ਸਰਕਾਰ ਮੰਨ ਲਵੇ ਤਾਂ ਅਸੀਂ ਹੜਤਾਲ ਨਹੀਂ ਕਰਾਂਗੇ। ਤਾਂ ਅੱਜ ਚੱਕਾ ਜਾਮ ਹੈ ਪੀਆਰਟੀਸੀ ਵਾਲਿਆਂ ਦਾ। ਔਰ ਵਜ੍ਹਾ ਕੀ ਹੈ ਇਸ ਪੂਰੇ ਮਸਲੇ ਦੀ, ਕਿਉਂ ਹੜਤਾਲ ਕਰਨੀ ਪਈ ਹੈ ਮੁਲਾਜ਼ਮਾਂ ਨੂੰ, ਉਸ ਨੂੰ ਲੈ ਕੇ ਵੀ ਗੱਲਬਾਤ ਕਰਨ ਦੀ ਅਸੀਂ ਕੋਸ਼ਿਸ਼ ਕਰਾਂਗੇ। ਕੀ ਕਹਿੰਦੇ ਆ ਪੀਆਰਟੀਸੀ ਦੇ ਜੋ ਮੁਲਾਜ਼ਮ ਜਥੇਬੰਦੀਆਂ ਦੇ ਜੋ ਆਗੂ ਨੇ, ਉਹ ਕੀ ਕਹਿੰਦੇ ਆ, ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਾਂਗੇ ਆਖਰਕਾਰ, ਕਿਉਂਕਿ ਲੋਕਾਂ ਨੂੰ ਬਹੁਤ ਖੱਜਲ ਖੁਆਰੀ ਹੁੰਦੀ ਹੈ ਔਰ ਉੱਥੇ ਦੂਜੇ ਬੰਨੇ ਪੀਆਰਟੀਸੀ ਵਾਲੇ ਕਹਿੰਦੇ ਕਿ ਸਾਨੂੰ ਵੀ ਖੱਜਲ ਖੁਆਰੀ ਹੋ ਰਹੀ ਹੈ। ਔਰ ਸ਼ਮਸ਼ੇਰ ਸਿੰਘ ਸਾਡੇ ਨਾਲ ਜੁੜ ਚੁੱਕੇ ਆ, ਸੂਬਾ ਜਨਰਲ ਸਕੱਤਰ ਨੇ ਮੁਲਾਜ਼ਮ ਜਥੇਬੰਦੀਆਂ ਦੇ, ਗੱਲਬਾਤ ਕਰਦੇ ਆ ਕਿਵੇਂ ਦੇਖਦੇ ਆ ਇਹ ਇਸ ਚੀਜ਼ ਨੂੰ ਔਰ ਕਿਉਂ ਆਖਰਕਾਰ ਇਹਨਾਂ ਨੂੰ ਪ੍ਰੋਟੈਸਟ ਕਰਨਾ ਪਿਆ। ਸ਼ਮਸ਼ੇਰ ਜੀ, ਸਵਾਗਤ ਹੈ ਤੁਹਾਡਾ pro punjab tv ਤੇ।
ਧੰਨਵਾਦ ਜੀ ਤੁਹਾਡਾ।
ਸਭ ਤੋਂ ਪਹਿਲਾਂ ਇਹੋ ਜਾਣਨਾ ਚਾਹਾਂਗੇ ਕਿ ਆਖਰਕਾਰ ਵਜ੍ਹਾ ਕੀ ਹੈ, ਕਿਉਂ ਪੀਆਰਟੀਸੀ ਤੇ ਪਨਬਸ ਨੇ ਹੜਤਾਲ ਦਾ ਐਲਾਨ ਕੀਤਾ ਔਰ ਤੁਹਾਡੀ ਸਟ੍ਰੈਟਜੀ ਕੀ ਹੈ ਅੱਗੇ?
ਇਹ ਬਿਲਕੁਲ ਅਸੀਂ ਪਨਬਸ ਪੀਆਰਟੀਸੀ ਦੋਨੇ ਸਰਕਾਰ ਦੇ ਵਿਭਾਗ ਨੇ, ਜਿਨ੍ਹਾਂ 'ਚ ਅਸੀਂ ਲਗਭਗ ਪਿਛਲੇ ਪੰਦਰਾਂ ਤੋਂ ਵੀਹ ਸਾਲਾਂ ਤੋਂ ਨੌਕਰੀਆਂ ਕਰਦੇ ਆ ਰਹੇ ਹਾਂ, ਤੇ ਸਰਕਾਰ ਨੇ ਇਹੋ ਜਿਹੇ ਹਾਲਾਤ ਨੇ ਕਿ ਸਾਡੇ ਵਿਭਾਗਾਂ ਦੇ ਵਿੱਚ ਕੱਚੇ ਮੁਲਾਜ਼ਮਾਂ ਦੇ ਕੋਈ ਵੀ ਸਰਵਿਸ ਰੂਲ ਲਾਗੂ ਨਹੀਂ ਕੀਤਾ।
ਜਦੋਂ ਵੀ ਕੋਈ ਮਾਰੂ ਫੈਸਲਾ ਆਉਂਦਾ, ਉਹ ਸਾਡੇ ਤੇ ਥੋਪਿਆ ਜਾਂਦਾ। ਸਿਰਫ ਇੱਕ ਨੌਕਰੀ ਤੋਂ ਕੱਢਣ ਦੇ ਫੈਸਲੇ ਲਾਗੂ ਕੀਤੇ ਜਾਂਦੇ ਆ, ਰੱਖਣ ਦੀ ਪ੍ਰੋਵੀਜ਼ਨ ਕੋਈ ਨਹੀਂ ਗੀ।
ਹੂੰ
ਅਕਸਰ ਹੀ ਕੋਈ ਨਾ ਕੋਈ ਨਿੱਕੀ ਮੋਟੀ ਗਲਤੀ ਹੋਣ ਤੋਂ ਬਾਅਦ ਦਸ ਪੰਦਰਾਂ ਸਾਲ ਜਿਹੜੇ ਮੁਲਾਜ਼ਮ ਨੇ ਵਿਭਾਗ ਦੇ ਵਿੱਚ ਲਾਏ ਹੁੰਦੇ, ਉਹਨੂੰ ਨੌਕਰੀ ਤੋਂ ਕੱਢਿਆ ਜਾਂਦਾ।
ਹੂੰ
ਸੋ ਸਾਡੀ ਵਾਰ-ਵਾਰ ਸਰਕਾਰ ਨਾਲ, ਮੈਨੇਜਮੈਂਟ ਨਾਲ ਮੀਟਿੰਗਾਂ ਹੁੰਦੀਆਂ ਵੀ ਸਾਡੇ ਤੇ ਸਰਵਿਸ ਰੂਲ ਲਾਗੂ ਕੀਤੇ ਜਾਣ, ਸਾਨੂੰ ਜਿਹੜੇ ਬਣਦੇ ਬੈਨੀਫਿਟ ਦਿੱਤੇ ਜਾਣ, ਪਰ ਲਗਾਤਾਰ ਮੰਨਾਂ ਮੰਗਾਂ ਨੂੰ ਮੰਨ ਕੇ ਤੇ ਨਜ਼ਰਅੰਦਾਜ਼ ਕੀਤਾ ਜਾਂਦਾ।
ਹੂੰ
ਜਿਵੇਂ ਪਿਛਲੇ ਦਿਨੀ ਨੌ ਫਰਵਰੀ ਦੋ ਹਜ਼ਾਰ ਚੌਵੀ ਨੂੰ ਜਿਹੜੀ ਮਾਨਯੋਗ ਟਰਾਂਸਪੋਰਟ ਮੰਤਰੀ ਨਾਲ, ਮਾਨਯੋਗ ਸੈਕਟਰੀ ਸਾਹਿਬ ਨਾਲ ਤੇ ਦੋਨਾਂ ਵਿਭਾਗਾਂ ਦੇ ਐਮਡੀਆਂ ਨਾਲ ਮੀਟਿੰਗ ਹੋਈ ਸੀ ਫਾਈਨਲ, ਜਿਹਦੇ 'ਚ ਬਕਾਇਦਾ ਪ੍ਰੋਸੀਡਿੰਗ ਬਣੀ ਸੀ, ਸਾਰੀਆਂ ਮੰਗਾਂ ਨੂੰ ਬੜੇ ਵਧੀਆ ਤਰੀਕੇ ਨਾਲ ਮੰਨਿਆ ਗਿਆ ਤੇ ਇੱਕ ਮਹੀਨੇ ਦੇ ਵਿੱਚ ਵਿੱਚ ਲਾਗੂ ਕਰਨ ਦਾ ਜਿਹੜਾ ਫੈਸਲਾ ਕੀਤਾ ਗਿਆ।
ਹੂੰ
ਪਰ ਇੱਕ ਮਹੀਨੇ ਬਾਅਦ ਇੱਕ ਮੰਗ ਨੂੰ ਪਹਿਲੇ ਤੌਰ ਤੇ ਲਾਗੂ ਕੀਤਾ, ਜਿਹਦੇ 'ਚ ਬਹਾਲੀ ਵਾਲੇ ਮੁਲਾਜ਼ਮ ਸੀਗੇ ਜਿਹੜੇ ਲੰਬੇ ਸਮੇਂ ਤੋਂ ਲਟਕਦੇ ਆ ਰਹੇ ਸੀਗੇ ਨਿੱਕੀਆਂ ਨਿੱਕੀਆਂ ਗਲਤੀਆਂ ਕਾਰਨ, ਜਿਨ੍ਹਾਂ ਨੂੰ ਕੰਟਰੈਕਟ ਤੋਂ ਕੱਢ ਕੇ ਤੇ ਆਊਟਸੋਰਸ ਤੇ ਜੁਆਇਨ ਕਰਾਉਣ ਦਾ ਪੱਤਰ ਜਾਰੀ ਕਰਤਾ।
ਹੂੰ
ਨਾਲ ਹੀ ਜਿਹੜੀ ਤਨਖਾਹ ਉਹ ਪਹਿਲਾਂ ਲੈ ਰਹੇ ਸੀਗੇ, ਉਹ ਤਨਖਾਹ ਨੂੰ ਕੱਟ ਕੇ ਤੇ ਘੱਟ ਤਨਖਾਹ ਦੇਣ ਦਾ ਜਿਹੜਾ ਪੱਤਰ ਜਾਰੀ ਕੀਤਾ, ਜਿਹਦੇ ਕਰਕੇ ਸਮੁੱਚੇ ਪਨਬਸ ਪੀਆਰਟੀਸੀ ਦੇ ਕਾਮਿਆਂ ਦੇ ਵਿੱਚ ਰੋਸ ਫੈਲ ਗਿਆ। ਤੇ ਨਾਲ ਹੀ ਜਿਹੜੀਆਂ ਸਾਡੀਆਂ ਦੂਸਰੀਆਂ ਮੰਗਾਂ ਸੀਗੀਆਂ, ਜਿਹਦੇ ਵਿੱਚ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨਾ, ਠੇਕੇਦਾਰੀ ਪ੍ਰਥਾ ਨੂੰ ਖਤਮ ਕਰਨਾ, ਉਹ ਵੀ ਕਿਤੇ ਨਾ ਕਿਤੇ ਉਸ ਮੰਗ ਨੂੰ ਨਜ਼ਰਅੰਦਾਜ਼ ਕਰਦੇ ਦਿਸੇ, ਕਿਉਂਕਿ ਜੇਕਰ ਕੰਟਰੈਕਟ ਵਾਲੇ ਮੁਲਾਜ਼ਮਾਂ ਨੂੰ ਕੱਢ ਕੇ ਆਊਟਸੋਰਸ ਤੇ ਕਰਨਗੇ ਤੇ ਨਾਲ ਇਹ ਵੀ ਜਿਹੜੀ ਕੰਟਰੈਕਟ ਤੇ ਕਰਨ ਦੀ ਮੰਗ ਸੀਗੀ, ਉਹ ਵੀ ਕਿਤੇ ਨਾ ਕਿਤੇ ਖਤਮ ਹੁੰਦੀ ਜਾਂਦੀ ਸੀ, ਰੈਗੂਲਰ ਹੋਣ ਵਾਲੀ ਮੰਗ ਖਤਮ ਹੁੰਦੀ ਜਾਂਦੀ ਸੀ, ਜਿਸ ਕਰਕੇ ਸਾਨੂੰ ਰੋਸ ਪ੍ਰਦਰਸ਼ਨ ਵਾਲੇ ਪਾਸੇ ਤੁਰਨਾ ਪਿਆ।
ਹੂੰ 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 ਹੁਣ ਅੱਗੇ ਪਲਾਨ ਕੀ ਹੈ ਤੁਹਾਡਾ? ਅੱਜ ਬਾਰਾਂ ਵਜੇ ਤੋਂ ਹੜਤਾਲ ਕਰ ਰਹੇ ਹੋ?
ਤੇ ਬਿਲਕੁਲ, ਅੱਜ ਅਸੀਂ ਜਿਹੜਾ ਮੁਕੰਮਲ ਜਿਹੜੀਆਂ ਸਾਡੀਆਂ ਬੱਸਾਂ ਨੇ ਉਹ ਕੱਲ ਨੂੰ ਬੰਦ ਰਹਿਣਗੀਆਂ। ਅੱਜ ਅਸੀਂ ਜਿਹੜੀਆਂ ਬੱਸਾਂ ਸਾਡੀਆਂ ਮਤਲਬ ਆਊਟ ਆਫ ਸਟੇਟ ਜਾ ਰਹੀਆਂ ਨੇ, ਉਹਨਾਂ ਨੂੰ ਬਾਰਾਂ ਵਜੇ ਵਾਪਸੀ ਕਰ ਲੈਣੀਆਂ, ਤਾਂ ਕਿ ਉਹ ਸ਼ਾਮਾਂ ਨੂੰ ਡਿਪੂਆਂ ਦੇ ਵਿੱਚ ਆ ਕੇ ਰੁਕ ਜਾਣਗੀਆਂ ਤੇ ਸਵੇਰ ਨੂੰ ਅਸੀਂ ਸਾਰਾ ਪੂਰੇ ਦੇ ਪੂਰੀ ਆਪਣੇ ਸਾਥੀਆਂ ਨਾਲ ਲੈ ਕੇ ਤੇ ਮੋਹਾਲੀ ਦੇ ਵਿੱਚ ਵੱਡਾ ਇਕੱਠ ਕਰਕੇ ਤੇ ਵਿਧਾਨ ਸਭਾ ਨੂੰ ਕੂਚ ਕਰਾਂਗੇ ਕੱਲ ਤੇਰਾਂ ਤਰੀਕ ਨੂੰ।
ਹੂੰ ਕੱਲ ਕੂਚ ਕਰੋਗੇ? ਕੱਲ ਵਿਧਾਨ ਸਭਾ ਘੇਰਨ ਦਾ ਪਲਾਨ ਹੈ ਤੁਹਾਡਾ?
ਬਿਲਕੁਲ ਜੀ, ਬਿਲਕੁਲ।
ਹੂੰ ਹੂੰ ਔਰ ਅੱਜ ਬਾਰਾਂ ਵਜੇ ਤੋਂ ਬਾਅਦ ਜਿਹੜੀਆਂ ਪੰਜਾਬ ਦੇ ਵਿੱਚ ਬੱਸਾਂ ਉਹ ਰੁਕ ਜਾਣਗੀਆਂ,
ਤਾਂ ਉਹ ਬਿਲਕੁਲ ਸਰਵਿਸ ਘਟ ਜੂਗੀ, ਮਤਲਬ ਜਿਹੜੀਆਂ ਬੱਸਾਂ ਉਹ ਵਾਪਸ ਆਉਣ ਲੱਗ ਜਾਣਗੀਆਂ, ਡਿਪੋ ਦੇ ਵਿੱਚੋਂ ਜਾਣੀਆਂ ਬੰਦ ਹੋ ਜਾਣਗੀਆਂ ਬਾਰਾਂ ਇੱਕ ਵਜੇ ਤੋਂ ਬਾਅਦ।
ਤਾਂ ਜਿਹੜੀ ਖੱਜਲ ਖੁਆਰੀ ਲੋਕਾਂ ਨੂੰ ਹੋਊਗੀ ਸ਼ਮਸ਼ੇਰ ਜੀ, ਕਿਉਂਕਿ ਸਭ ਤੋਂ ਵੱਧ ਲੋਕ ਜਿਹੜੇ ਆ ਉਹ ਤੁਹਾਡੇ ਨਾਲ ਹੀ ਰਾਬਤਾ ਹੁੰਦਾ ਲੋਕਾਂ ਦਾ, ਕਿਉਂਕਿ ਤੁਸੀਂ ਆਪਣੀ ਸਮੱਸਿਆ ਦੱਸੀ ਹੈ। ਔਰ ਦੂਜੇ ਪਾਸੇ ਕੀ ਤੁਹਾਨੂੰ ਲੱਗਦਾ ਕਿ ਲੋਕਾਂ ਨੂੰ ਤੁਸੀਂ ਪਹਿਲਾਂ ਹੀ ਅਵੇਅਰ ਕਰਤਾ ਸੀ ਭਾਈ ਸਾਡੀ ਹੜਤਾਲ ਹੈ, ਸਫ਼ਰ ਕਰਨ ਵਾਲੇ ਧਿਆਨ ਦੇ ਲਿਓ?
ਇਹ ਬਿਲਕੁਲ ਜੀ, ਅਸੀਂ ਮਾਫੀ ਚਾਹੁੰਦੇ ਹਾਂ, ਕਿਉਂਕਿ ਜਿਹੜੇ ਬੱਸਾਂ 'ਚ ਸਫ਼ਰ ਕਰਦੇ ਉਹ ਸਾਡੇ ਪੰਜਾਬ ਵਾਸੀ ਨੇ, ਸਾਡੇ ਪਰਿਵਾਰ ਨੇ, ਸਾਡੇ ਬੱਚੇ ਨੇ, ਭੈਣ ਭਰਾ, ਜਿਨ੍ਹਾਂ ਨੂੰ ਮਤਲਬ ਪਿੰਡਾਂ ਤੋਂ ਸ਼ਹਿਰਾਂ ਨੂੰ ਪੜ੍ਹਨ ਵਾਸਤੇ ਆਉਣਾ ਜਾਂ ਵੱਖ-ਵੱਖ ਜਗ੍ਹਾ ਤੇ ਆਪਣੀਆਂ ਤੇ ਪਹੁੰਚਣਾ। ਅਸੀਂ ਉਹਨਾਂ ਤੋਂ ਮਾਫੀ ਚਾਹੁੰਦੇ ਹਾਂ ਤੇ ਨਾਲ ਹੀ ਅਸੀਂ ਆਸ ਵੀ ਕਰਦੇ ਹਾਂ ਤੇ ਉਹਨਾਂ ਤੋਂ ਮੰਗ ਵੀ ਕਰਦੇ ਹਾਂ, ਕਿਉਂਕਿ ਇਹ ਮੰਗਾਂ ਇਕੱਲੀਆਂ ਸਾਡੀ ਮੁਲਾਜ਼ਮਾਂ ਦੀਆਂ ਨਹੀਂ ਆ, ਇਹ ਮੰਗਾਂ ਆਮ ਲੋਕਾਂ ਦੀਆਂ ਨੇ, ਕਿਉਂਕਿ ਵਿਭਾਗ ਦੇ ਵਿੱਚ ਅੱਜ ਬੱਸਾਂ ਦੀ ਵੱਡੀ ਘਾਟ ਆ।
ਹੂੰ
ਜੇਕਰ ਅਸੀਂ ਸਾਡੀ ਪਹਿਲੀ ਮੰਗ ਹੈ ਕਿ ਵਿਭਾਗ ਦੇ ਵਿੱਚ ਦਸ ਹਜ਼ਾਰ ਬੱਸਾਂ ਪਾਈਆਂ ਜਾਣ, ਜਿਹੜੀ ਲੋਕਾਂ ਨੂੰ ਸਫ਼ਰ ਸਹੂਲਤ ਆ ਉਹ ਨਿਰਵਿਘਨ ਮਿਲੇ, ਕਿਉਂਕਿ ਜਿਵੇਂ ਬੱਚੇ ਪਿੰਡਾਂ ਤੋਂ ਪੜ੍ਹਨ ਆਉਂਦੇ ਆ, ਜਿੱਥੇ ਤਿੰਨ ਤਿੰਨ ਬੱਸਾਂ ਦੀ ਲੋੜ ਆ ਤੇ ਇੱਕ ਇੱਕ ਬੱਸ ਜਾਂਦੀ ਆ, ਜਿੱਥੋਂ ਸਾਡੇ ਬੱਚੀਆਂ ਆਉਂਦੀਆਂ, ਬੱਚੇ ਆਉਂਦੇ ਨੇ, ਉਹਨਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ, ਭੀੜ ਦੇ ਵਿੱਚ ਆਉਣਾ ਪੈਂਦਾ। ਜੇਕਰ ਸਰਕਾਰ ਬੱਸਾਂ ਪਾਊਗੀ ਤੇ ਉਹਨਾਂ ਨੂੰ ਸਰ- ਜਿਹੜੀ ਸਰਵਿਸ ਆ ਨਿਰਵਿਘਨ ਮਿਲੇਗੀ। ਦੂਜੇ ਪਾਸੇ ਜੇਕਰ ਬੱਸਾਂ ਪੈਣਗੀਆਂ ਤੇ ਲੱਖਾਂ ਨੌਕਰੀਆਂ ਦਾ ਰੁਜ਼ਗਾਰ ਇਸ ਵਿਭਾਗ ਦੇ ਵਿੱਚ, ਟਰਾਂਸਪੋਰਟ ਦੇ ਵਿੱਚ ਪੈਦਾ ਹੋ ਸਕਦਾ।
ਠੀਕ ਹੈ।
ਤੇ ਸਾਡੇ ਨੌਜਵਾਨਾਂ ਨੂੰ ਜੇ ਪੰਜਾਬ ਦੇ ਵਿੱਚ ਨੌਕਰੀਆਂ ਮਿਲਣਗੀਆਂ ਤਾਂ ਕਿ ਉਹਨਾਂ ਨੂੰ ਬਾਹਰ ਦੀਆਂ ਕੰਟਰੀਆਂ ਵੱਲ ਭੱਜ ਕੇ ਨਾ ਜਾਣਾ ਪਊਗਾ, ਇਹਨਾਂ ਨੂੰ ਇੱਥੇ ਹੀ ਰੁਜ਼ਗਾਰ ਪੈਦਾ ਹੋਊ।
ਠੀਕ ਹੈ ਸ਼ਮਸ਼ੇਰ ਜੀ, ਬਹੁਤ ਬਹੁਤ ਧੰਨਵਾਦ ਜਾਣਕਾਰੀ ਸਾਂਝੀ ਕਰਨ ਦੇ ਲਈ। ਤਾਂ ਸ਼ਮਸ਼ੇਰ ਸਿੰਘ ਸਾਡੇ ਨਾਲ ਜੁੜੇ ਹੋਏ ਸੀ, ਜੋ ਕਿ ਸੂਬਾ ਜਨਰਲ ਸਕੱਤਰ ਨੇ ਮੁਲਾਜ਼ਮ ਜਥੇਬੰਦੀਆਂ ਦੇ ਪੀਆਰਟੀਸੀ ਤੇ ਪਨਬਸ ਦੇ, ਔਰ ਉੱਥੇ ਹੀ ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਹੜਤਾਲ ਉਹਨਾਂ ਦੀ ਅੱਜ ਹੋਣ ਜਾ ਰਹੀ ਹੈ ਔਰ ਕੱਲ ਵਿਧਾਨ ਸਭਾ ਘੇਰਨ ਦਾ ਵੀ ਪਲਾਨ ਹੈ।